ਹਾਂਜੀ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome my vlog. ਅੱਜ ਆਪਣੀ ਗੁੱਡ ਮਾਰਨਿੰਗ ਹੋਈ ਹੈ ਰੇਲਵੇ ਸਟੇਸ਼ਨ ਤੋਂ, ਕਿਉਂਕਿ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਸੀਗੀ ਘਰ। ਤਦ ਮੈਂ ਸੋਚਿਆ ਸੀ ਪਤਾ ਨਹੀਂ ਕਿਤੇ ਨਾ ਹੀ ਜਾ ਹੋਵੇ, ਬਟ ਜਾਣਾ ਤਾਂ ਸੀ ਐਗਜ਼ਾਮ ਦੇਣ, ਹਨਾ। ਤੇ ਟ੍ਰੇਨ ਦੀ ਵੇਟ ਕਰ ਰਹੇ ਆ। ਰਿਜ਼ਰਵੇਸ਼ਨ ਮੇਰੀ ਅੱਜ ਦੀ ਹੈ ਨਹੀਂ ਗੀ। ਨਾਰਮਲ ਟਿਕਟ ਲੈ ਕੇ ਟੀਟੀ ਦੇ ਨਾਲ ਆਪਾਂ ਵਿੱਚ ਗੱਲ ਕਰਾਂਗੇ। ਠੀਕ ਹੈ ਜੀ, ਹੋਰ ਕਿਵੇਂ ਹੋ ਤੁਸੀਂ ਸਾਰੇ? ਜਲਦੀ ਮੈਂ ਇੱਕ ਬਲੌਗ ਪਾਉਂਗੀ। ਕਾਫੀ ਦਿਨ ਤੋਂ ਐਡੀਟਿੰਗ ਨਹੀਂ ਹੋ ਪਾਈ ਤੇ ਅਪਲੋਡ ਨਹੀਂ ਹੋਇਆ blog. So keep watching, like, share, comment ਜ਼ਰੂਰ ਕਰ ਦਿਓ ਮੇਰੇ ਬਲੌਗ 'ਚ। ਓਕੇ ਜੀ, good morning and take care. ਇਹ ਵਾਲੀ ਕਲਿੱਪ, ਵੀਡੀਓ ਕਲਿੱਪ ਫਰੈਂਡਸ ਜਿਹੜੀ, ਇਹ ਮੇਰੀ ਆਉਣ ਵਾਰੀ ਦੀ ਆ। ਜਾਣ ਤੋਂ ਬਾਅਦ ਮੈਂ ਕਾਲਜ ਦੇ ਵਿੱਚ ਜਾ ਕੇ ਨਹੀਂ ਬਣਾ ਸਕਦੀ ਵੀਡੀਓ, ਕਿਉਂਕਿ ਫੋਨ ਸਾਡਾ ਬਾਹਰ ਹੀ ਰੱਖ ਲੈਂਦੇ ਆ। ਤੇ ਆਉਂਦੇ ਵਾਰੀ ਰਾਤ ਪੈ ਗਈ ਸੀਗੀ। ਦੇਖ ਲਓ, ਟ੍ਰੇਨ ਦੇ ਵਿੱਚ ਆਉਂਦੀ ਵਾਰੀ ਦੀ ਵੀਡੀਓ ਆ ਇਹ। ਤੇ ਟ੍ਰੇਨ ਦੇ ਵਿੱਚ ਇੰਨੀ ਜ਼ਿਆਦਾ ਠੰਡ ਲੱਗਣ ਲੱਗ ਪੈਂਦੀ ਨਾ ਏਸੀ ਦੇ ਵਿੱਚ ਕਿ ਮੈਂ ਇੱਕ ਚੁੰਨੀ ਮੋਟੀ ਵਾਲੀ ਲੈ ਕੇ ਜਾਂਦੀ ਹੁੰਦੀ ਹਾਂ ਨਾਲ, ਤੇ ਉਹ ਮੈਂ ਕੱਢ ਕੇ ਨਾ ਉਹਨੂੰ ਸ਼ਾਲ ਦੀ ਤਰ੍ਹਾਂ ਬੁੱਕਲ ਮਾਰ ਕੇ ਸਾਰੇ ਰਸਤੇ ਆਉਂਦੀ ਹਾਂ, ਨਹੀਂ ਤੇ ਠੰਡ ਬਹੁਤ ਜ਼ਿਆਦਾ ਹੁੰਦੀ ਆ। ਤੇ ਬਸ ਘਰ ਪਹੁੰਚਣ ਹੀ ਵਾਲੀ ਸੀ ਫਰੈਂਡਸ। ਆਉਂਦੇ ਆਉਂਦੇ ਹਨੇਰਾ ਤਾਂ ਹੋ ਹੀ ਜਾਂਦਾ ਆ ਘਰ ਪਹੁੰਚਦੇ ਪਹੁੰਚਦੇ, ਕਿਉਂਕਿ ਕਾਫੀ ਦੂਰ ਤੋਂ ਆਉਣਾ ਪੈਂਦਾ ਹੈਗਾ ਆ। ਤੇ ਇਹਦੇ ਵਿੱਚ ਬੋਲ ਕੇ ਨਹੀਂ, ਕਿਉਂਕਿ ਸਾਰੇ ਜਣੇ ਹੁੰਦੇ, ਇਸ ਕਰਕੇ ਮੈਂ ਇਹਦੇ ਵਿੱਚ ਬੋਲ ਕੇ ਵੀਡੀਓ ਨਹੀਂ ਬਣਾਈ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਘਰ। ਘਰ ਪਹੁੰਚ ਕੇ ਆਪਾਂ ਗਏ ਮੰਡੀ। ਮੰਡੀ ਲੈਣਾ ਸੀਗਾ ਥੋੜ੍ਹਾ ਫਰੂਟ ਵਗੈਰਾ। ਫਰੂਟ ਲੈਣ ਗਏ ਤੇ ਅਗਲੀ ਵੀਡੀਓ ਸਾਰੀ ਤੁਸੀਂ ਆਪ ਹੀ ਸੁਣ ਲਈਓ। ਖਰਬੂਜੇ ਲਏ, ਅੰਬ ਲਏ, ਵਾਟਰਮੈਲਨ ਲਿਆ। ਲੈਣ ਤੋਂ ਬਾਅਦ ਅਸੀਂ ਚੱਲ ਗਏ ਘਰ। ਘਰ ਜਾ ਕੇ ਰੋਟੀ ਪਾਣੀ ਦਾ ਕਰਨਾ।
ਫਰੈਂਡਸ, ਰਾਤ ਦੇ ਵੱਜ ਚੁੱਕੇ ਆ ਸਾਢੇ ਗਿਆਰਾਂ। ਅੱਜ ਪੇਪਰ, ਕੱਲ੍ਹ ਪੇਪਰ ਦੇ ਕੇ ਆਈ ਸੀ, ਮੇਰੀ ਥਕਾਵਟ ਹੀ ਨਹੀਂ ਦੂਰ ਹੋਈ। ਰਾਤੀ ਪਹੁੰਚੀ ਸੀਗੀ ਬਾਰਾਂ ਇੱਕ ਵਜੇ। ਤੇ ਅੱਜ ਮੈਂ ਪਹਿਲਾਂ ਤਾਂ ਸਾਰਾ ਦਿਨ ਆਪਣੀ ਕੀਤੀ ਥਕਾਵਟ ਦੂਰ, ਸੋ ਕੇ ਨੀਂਦ ਪੂਰੀ ਕੀਤੀ। ਉਸ ਤੋਂ ਬਾਅਦ ਹੁਣ ਆਪਾਂ ਬਣਾਈਆਂ ਸਬਜ਼ੀਆਂ। ਬਲੌਗ ਬਲੌਗ ਨਹੀਂ ਬਣਾ ਸਕੀ ਕਿਉਂਕਿ ਥੱਕੀ ਹੋਈ ਸੀ। ਆਪਾਂ ਬਣਾਈਆਂ ਇਹ ਭਰਵੀਆਂ ਭਿੰਡੀਆਂ, ਠੀਕ ਹੈ ਜੀ, ਪੰਜਾਬੀ ਸਟਾਈਲ। ਤੇ ਇੱਕ ਆਪਾਂ ਬਣਾਇਆ ਹੈਗਾ, ਆਪਾਂ ਬਣਾ ਰਹੇ ਹਾਂ ਬਟਰ ਚਿਕਨ। ਇਹ ਬਟਰ ਚਿਕਨ ਦਾ ਹੈਗਾ ਮਸਾਲਾ। ਇੱਧਰ ਚਿਕਨ ਆਪਾਂ ਸਾਰਾ ਰੋਸਟ ਕਰਕੇ ਰੱਖ ਲਿਆ ਹੋਇਆ ਵਾ, ਤੇ ਆਪਾਂ ਹੁਣ ਜਿਹੜਾ ਹੈਗਾ ਇਹ ਪਕਾ ਰਹੇ ਹਾਂ। ਤੇ ਜਦੋਂ ਹੀ ਬਣ ਜਾਊਗਾ, ਮਤਲਬ ਬਣਿਆ ਹੀ ਪਿਆ ਵਾ, ਜਦੋਂ ਤਰੀ ਹੋ ਜਾਊਗੀ ਇਹਦੀ, ਇਹਦਾ ਜਿਹੜਾ ਆਹ ਗ੍ਰੇਵੀ ਹੁੰਦੀ ਆ, ਗ੍ਰੇਵੀ ਨੂੰ ਬੜਾ ਟਾਈਮ ਲੱਗਾ, ਇੱਕ ਘੰਟੇ ਤੋਂ ਜ਼ਿਆਦਾ ਟਾਈਮ ਹੋ ਗਿਆ ਮੈਨੂੰ ਇਹ ਇੱਧਰ ਲੱਗੀ ਨੂੰ। ਤੇ ਆਪਾਂ ਇਹਦੇ ਵਿੱਚ ਪਾਵਾਂਗੇ cream. This is called butter kitchen chicken kitchen ਨਹੀਂ, ਤੇ ਬੇਟਾ ਕਿੰਨੇ ਦਿਨਾਂ ਦਾ ਮਗਰ ਲੱਗਾ ਹੋਇਆ ਸੀ, ਮੈਂ ਕਿਹਾ ਚਲੋ ਅੱਜ ਬਣਾ ਹੀ ਦਈਏ, ਕਿਉਂਕਿ ਹਜੇ ਪੇਪਰ ਤਾਂ ਲੰਬਾ ਸਮਾਂ ਚੱਲਣੇ ਆ ਤੇ ਬਾਹਰ ਦੀਆਂ ਚੀਜ਼ਾਂ ਖਾਂਦੇ ਨਹੀਂ ਹੈਗੇ ਤੇ ਗਰਮੀ ਹੈਗੀ ਬਹੁਤ ਫਰੈਂਡਸ। ਫੁਲਕੇ ਆਪਾਂ ਬਾਹਰੋਂ ਲੈ ਆਂਦੇ ਸੀ, ਘਰ ਨਹੀਂ ਬਣਾਏ। ਆਪਾਂ ਪੀਂਦੇ ਹਾਂ ਨਾਲ ਨਾਲ ਲੱਸੀ। ਗਰਮੀਆਂ ਵਿੱਚ ਲੱਸੀ ਬਹੁਤ ਜ਼ਰੂਰੀ ਆ ਤੇ ਆਪਾਂ ਤਾਂ ਪੀਂਦੇ ਆ ਜੀ, ਤੁਸੀਂ ਵੀ ਪੀਆ ਕਰੋ, ਠੀਕ ਹੈ। ਚਲੋ ਠੀਕ ਹੈ ਜੀ, ਫਾਈਨਲ ਲੁੱਕ ਦਿਖਾਉਂਦੇ ਤੁਹਾਨੂੰ ਚਿਕਨ ਬਣਨ ਤੋਂ ਬਾਅਦ। ਫਰੈਂਡਸ, ਆਪਣਾ ਬਟਰ ਚਿਕਨ ਬਣ ਕੇ ਹੋ ਗਿਆ ਰੈਡੀ। ਯਾਰ ਕੀ ਹੈ, ਟੂਟੀ ਨਹੀਂ ਬੰਦ ਹੁੰਦੀ। ਇਹ ਦੇਖੋ ਲੁੱਕ, ਦੇਖੋ ਚੈੱਕ ਦੀ ਲੁੱਕ। ਅਸੀਂ ਇਹਦੇ ਵਿੱਚ ਕਰੀਮ ਵੀ ਪਾਤੀ ਹੋਈ ਆ ਤੇ ਚਿਕਨ ਹੋ ਗਿਆ ਬਣ ਕੇ ਰੈਡੀ। ਹੁਣ ਆ ਜਾਓ ਫਿਰ ਜਿਹਨੇ ਜਿਹਨੇ ਖਾਣਾ ਵਾ, ਮਾਰਦਾ ਆਵਾਜ਼ਾਂ, ਆ ਜਾਓ ਫਿਰ ਜਿਹਨੇ ਜਿਹਨੇ ਖਾਣਾ। ਵਲੋਗ ਅੱਜ ਵੀ ਨਹੀਂ ਹੋਇਆ ਐਡਿਟ, ਹਜੇ ਮੈਂ ਪੜ੍ਹਨਾ ਵਾ ਸਵੇਰ ਦੇ ਪੇਪਰ ਦਾ।